No farmer, no food. No farmer, no food.
Dallewal ਦੀ ਸੋਚ ਤੇ, ਡੱਲੇਵਾਲ ਦੀ ਸੋਚ ਤੇ। ਨੋ ਫਾਰਮਰ, ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ। No farmer, no food. No farmer, no food. No farmer, no food. No farmer, no food. Dallewal ਦੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਦੀ ਸੋਚ ਤੇ। ਡੱਲੇਵਾਲ ਦੀ ਸੋਚ ਤੇ।
ਠੋਕ ਕੇ।
No farmer, No farmer, No farmer, No farmer, Dallewal ਦੀ ਸੋਚ ਤੇ।
no food. no food. no food. no food. ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਦੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਦੀ ਸੋਚ ਤੇ।
ਪਹਿਰਾ ਦਿਆਂਗੇ ਠੋਕ।
ਹਾਂਜੀ ਸਰ, ਅੱਜ ਤੁਸੀਂ ਕਿਸ ਵਿਸ਼ੇ ਤੇ ਪ੍ਰੋਗਰਾਮ ਰੱਖਿਆ ਹੈ?
ਇਹ ਸਾਡੇ ਜੋ ਹਿਊਮਨ ਸੋਸਾਇਟੀ ਪੂਰੇ ਪੰਜਾਬ ਵੱਲੋਂ ਸਾਰੇ ਹੀ ਅਲੱਗ-ਅਲੱਗ ਸ਼ਹਿਰਾਂ ਵਿੱਚ ਇਸੇ ਤਰ੍ਹਾਂ ਦੇ ਜੋ ਆਪਣਾ ਸੀਗੇ ਕੈਂਡਲ ਮਾਰਚ ਕੀਤੀ ਗਈ ਹੈ ਆਪਣੇ ਸਾਰੇ ਪੰਜਾਬ ਵੱਲੋਂ, ਪੰਜਾਬ ਦੇ ਵਿੱਚ ਸਾਡੀ ਟੀਮ ਵੱਲੋਂ। ਤੇ ਜੋ ਅੱਜ ਪਟਿਆਲਾ ਵਿੱਚ ਸਾਡੀ ਭੈਣਾਂ, ਮਾਵਾਂ ਤੇ ਜੋ ਸਾਡੇ ਜਿੰਨੇ ਵੀ ਮੈਂਬਰ ਸਨ, ਉਹ ਸਾਰੇ ਨਾਲ ਲੈ ਕੇ ਕੈਂਡਲ ਮਾਰਚ ਕੀਤੀ ਗਈ ਹੈ। ਇਹ ਸਾਡੇ ਟੀਮ ਵੱਲੋਂ ਛੋਟਾ ਜਿਹਾ ਉਪਰਾਲਾ, ਜੋ ਕਿ ਕਿਸਾਨ ਉੱਥੇ ਜੋ ਅੱਜ 28ਵਾਂ 29ਵਾਂ ਦਿਨ ਹੋ ਗਿਆ ਹੈ, ਉਹਨਾਂ ਨੂੰ ਸਿਹਤ ਵਿਗੜਦੀ ਜਾ ਰਹੀ ਹੈ। ਸਰਕਾਰਾਂ ਦਾ ਕਿਸੇ ਦਾ ਉਹਦੇ ਵੱਲ ਧਿਆਨ ਨਹੀਂ ਹੈ। ਅਸੀਂ ਚਾਹੁੰਦੇ ਹਾਂ ਉਹਨਾਂ ਦਾ ਇਸ ਚੀਜ਼ ਦਾ ਜੋ ਜਿਸ ਕਰਕੇ ਉਹ ਮੁੱਦੇ ਤੇ ਬੈਠੇ ਨੇ ਉੱਥੇ, ਉਹਨਾਂ ਦਾ ਜਲਦੀ ਜਲਦੀ ਹੱਲ ਕੀਤਾ ਜਾਵੇ। ਤੇ ਜੋ ਅਸੀਂ ਉਹਨਾਂ ਦੇ ਲੰਬੀ ਉਮਰ ਵਾਸਤੇ ਪ੍ਰੇਅਰ ਵੀ ਕੀਤੀ ਹੈ ਤੇ ਕੈਂਡਲ ਜਲਾ ਕੇ ਸਾਡੀ ਸਾਰੀ ਟੀਮ ਨੇ ਰੋਸ ਪ੍ਰਦਰਸ਼ਨ ਕੀਤਾ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਡੱਲੇਵਾਲ ਸਾਹਿਬ ਜਲਦੀ ਜਲਦੀ ਸਵਸਥ ਹੋਣ ਤੇ ਉਹਨਾਂ ਦੀ ਮੰਗਾਂ ਪੰਜਾਬ ਸਰਕਾਰ ਤੋਂ ਅਸੀਂ ਵੀ ਬੇਨਤੀ ਕਰਦੇ ਹਾਂ ਤੇ ਪੰਜਾਬ ਸੈਂਟਰ ਗਵਰਨਮੈਂਟ ਤੋਂ ਵੀ ਜਲਦੀ ਤੋਂ ਜਲਦੀ ਉਹਨਾਂ ਦਾ ਹੱਲ ਕੱਢਿਆ ਜਾਵੇ, ਜੋ ਕਿ ਅੱਜ ਮਰਨ ਦੇ ਬਿਲਕੁਲ ਬਹੁਤ ਕਰੀਬ ਪਹੁੰਚੇ ਹੋਏ ਨੇ। ਉਹ ਇਹ ਆਉਣ ਦਾ ਉਡੀਕ ਨਾ ਕਰੋ। ਇਸ ਕਰਕੇ ਮੈਂ ਚਾਹੁੰਦਾ, ਸਾਡੀ ਟੀਮ ਵੱਲੋਂ ਦਰਖਾਸਤ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਵੀ ਜਗਜੀਤ ਸਿੰਘ ਡੱਲੇਵਾਲ ਜੀ ਦੀ ਜੋ ਜਿਸ ਕਰਕੇ ਉਹ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੀ ਜਲਦੀ ਜਲਦੀ ਸੁਣਵਾਈ ਕੀਤੀ ਜਾਵੇ। ਧੰਨਵਾਦ।
No farmer! No food! No farmer! No food! Dallewal ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ।
ਹਾਂਜੀ ਸਰ, ਅੱਜ ਤੁਸੀਂ ਕਿਸ ਵਿਸ਼ੇ ਦੇ ਪ੍ਰੋਗਰਾਮ ਰੱਖਿਆ ਹੈ?
ਇਹ ਸਾਡੇ ਜੋ ਹਿਊਮਨ ਸੋਸਾਇਟੀ ਪੂਰੇ ਪੰਜਾਬ ਵੱਲੋਂ ਸਾਰੇ ਹੀ ਅਲੱਗ-ਅਲੱਗ ਸ਼ਹਿਰਾਂ ਵਿੱਚ ਇਸੇ ਤਰ੍ਹਾਂ ਦੇ ਜੋ ਆਪਣਾ ਸੀਗੇ ਕੈਂਡਲ ਮਾਰਚ ਕੀਤੀ ਗਈ ਹੈ ਆਪਣੇ ਸਾਰੇ ਪੰਜਾਬ ਵੱਲੋਂ, ਪੰਜਾਬ ਦੇ ਵਿੱਚ ਸਾਡੀ ਟੀਮ ਵੱਲੋਂ। ਤੇ ਜੋ ਅੱਜ ਪਟਿਆਲਾ ਵਿੱਚ ਸਾਡੀ ਭੈਣਾਂ, ਮਾਵਾਂ ਤੇ ਜੋ ਸਾਡੇ ਜਿੰਨੇ ਵੀ ਮੈਂਬਰ ਸਨ, ਉਹ ਸਾਰੇ ਨਾਲ ਲੈ ਕੇ ਕੈਂਡਲ ਮਾਰਚ ਕੀਤੀ ਗਈ ਹੈ। ਇਹ ਸਾਡੇ ਟੀਮ ਵੱਲੋਂ ਛੋਟਾ ਜਿਹਾ ਉਪਰਾਲਾ ਜੋ ਕਿ ਕਿਸਾਨ ਉੱਥੇ।